ਮੈਂ ਡਾਕਟਰ ਅਵਤਾਰਜੀਤ ਸਿੰਘ ਐਸਐਮਓ ਬਾਜਾਖਾਨਾ ਸਾਰੇ ਇਲਾਕਾ ਨਿਵਾਸੀ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਕਰੋਨਾ ਦੀ ਮਹਾਮਾਰੀ ਦੇ ਸੰਬੰਧ ਵਿੱਚ ਅੱਜ ਦੇ ਸਮੇਂ ਸਾਨੂੰ ਟੈਸਟਾਂ ਦੀ ਅਤੇ ਆਪਦੇ ਆਪ ਨੂੰ ਸਾਹਮਣੇ ਆਉਣ ਦੀ ਜ਼ਰੂਰਤ ਹੈ। ਜੇ ਕਿਸੇ ਨੂੰ ਕੋਈ ਬੁਖਾਰ, ਸੁੰਘਣ ਦੇ ਵਿੱਚ ਕੋਈ ਸਮੱਸਿਆ ਜਾਂ ਖੰਘ, ਕਿਸੇ ਵੀ ਤਰ੍ਹਾਂ ਦੀ ਕੋਈ ਬੁਖਾਰ ਦੇ ਨਾਲ ਕੋਈ ਵੀ ਦਿੱਕਤ ਆਉਂਦੀ ਹੈ, ਸਾਹ ਲੈਣ 'ਚ ਕੋਈ ਦਿੱਕਤ ਆਉਂਦੀ ਹੈ, ਤਾਂ ਉਸ ਨੂੰ ਬਾਜਾਖਾਨਾ ਸਿਵਲ ਹਸਪਤਾਲ ਦੇ ਵਿੱਚ, ਜੈਤੋ ਦੇ ਨੇੜੇ ਦੇ ਪਿੰਡ ਜੈਤੋ ਦੇ ਹਸਪਤਾਲ ਦੇ ਵਿੱਚ ਸਾਡੇ ਫਲੂ ਕਾਰਨਰ ਬਣੇ ਹੋਏ ਆ, ਜਿੱਥੇ ਬਿਲਕੁਲ ਫ੍ਰੀ ਟੈਸਟ ਕੀਤਾ ਜਾਂਦਾ ਹੈ ਔਰ ਉਹਦੀ ਰਿਪੋਰਟ ਥੋੜ੍ਹੇ ਚਿਰ ਬਾਅਦ ਹੀ ਅਸੀਂ ਮਰੀਜ਼ ਨੂੰ ਦੱਸ ਦਿੰਦੇ ਹਾਂ। ਔਰ ਜੋ ਪਿੰਡਾਂ ਦੇ ਵਿੱਚ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਮਰੀਜ਼ ਨੂੰ ਚੱਕ ਕੇ ਲੈ ਜਾਂਦੇ ਆ ਜਾਂ ਉਹਦਾ ਕੋਈ ਅੰਗ ਕੱਢ ਲਏ ਜਾਂਦੇ ਆ, ਇਹ ਬਿਲਕੁਲ ਬੇਬੁਨਿਆਦ ਅਤੇ ਝੂਠੀਆਂ ਗੱਲਾਂ ਹੈ। ਇਹਨਾਂ ਗੱਲਾਂ ਵਿੱਚ ਬਿਲਕੁਲ ਨਾ ਆਓ। ਜਿਹੜਾ ਮਰੀਜ਼ ਜੇ ਕੋਈ ਪੋਜ਼ੀਟਿਵ ਆ ਵੀ ਜਾਂਦਾ ਹੈ ਤਾਂ ਅਸੀਂ ਉਹਦਾ ਇੱਕ ਫਾਰਮ ਭਰ ਕੇ ਉਹਨੂੰ ਹਦਾਇਤਾਂ ਦੇ ਕੇ ਇੱਕ ਉਹਨੂੰ ਪੈਕਟ ਦਿੰਦੇ ਹਾਂ ਦਵਾਈਆਂ ਦਾ, ਜਿਹਦੇ ਵਿੱਚ ਸੈਨੀਟਾਈਜ਼ਰ ਹੈ ਔਰ ਮਾਸਕ ਨੇ, ਵਿਟਾਮਿਨ ਸੀ ਦੀਆਂ ਗੋਲੀਆਂ, ਬੁਖਾਰ ਦੀਆਂ ਗੋਲੀਆਂ, ਕੁਝ ਐਂਟੀਬਾਇਓਟਿਕ ਨੇ, ਜਿਨ੍ਹਾਂ ਨੂੰ ਡਾਕਟਰੀ ਸਲਾਹ ਦੇ ਮੁਤਾਬਕ ਅਸੀਂ ਉਹਨਾਂ ਨੂੰ ਦੱਸ ਦਿੰਦੇ ਹਾਂ ਕਿ ਘਰ ਦੇ ਵਿੱਚ ਬੈਠ ਕੇ ਖਾਓ। ਉਸ ਤੋਂ ਬਾਅਦ ਵੀ ਜੇ ਕੋਈ ਮਰੀਜ਼ ਨੂੰ ਘਰ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਉਹ ਇੱਕ ਸੌ ਚਾਰ ਦੇ ਉੱਪਰ ਫੋਨ ਕਰਕੇ ਸਾਡੇ ਆਈਸੋਲੇਸ਼ਨ ਸੈਂਟਰ 'ਚ ਵੀ ਆ ਸਕਦਾ ਹੈ ਅਤੇ ਆਪਣੇ ਟੈਸਟ ਬਿਲਕੁਲ ਫ੍ਰੀ ਆਫ ਕੋਸਟ ਕਰਵਾ ਸਕਦਾ ਹੈ। ਇਸ ਕਰਕੇ ਮੈਂ ਸਾਰੀਆਂ ਪੰਚਾਇਤਾਂ ਨੂੰ ਬੇਨਤੀ ਕਰਦਾ ਕਿ ਆਪਣੇ ਪੱਧਰ 'ਤੇ ਪਿੰਡਾਂ ਦੇ ਲੋਕਾਂ ਨੂੰ ਮੋਟੀਵੇਟ ਕਰੋ, ਲੋਕਾਂ ਨੂੰ ਉਤਸ਼ਾਹਿਤ ਕਰੋ ਕਿ ਉਹ ਬਿਮਾਰੀ ਨੂੰ ਵੱਧ ਤੋਂ ਵੱਧ ਸਾਹਮਣੇ ਲਿਆਉਣ, ਕਿਉਂਕਿ ਜਿੰਨਾ ਅਸੀਂ ਦੇਰੀ ਕਰਾਂਗੇ ਉਸੇ ਦਰ ਦੇ ਨਾਲ ਮੌਤ ਦਰ ਵੱਧਦੀ ਹੈ। ਸੋ ਮੌਤ ਤੋਂ ਬਚਣ ਦੇ ਲਈ, ਆਪਦੇ ਆਪ ਨੂੰ ਹੈਲਦੀ ਔਰ ਤੰਦਰੁਸਤ ਰੱਖਣ ਦੇ ਲਈ ਸਾਨੂੰ ਅੱਜ ਟੈਸਟ ਦੀ ਜ਼ਰੂਰਤ ਹੈ। ਟੈਸਟ ਬਿਲਕੁਲ ਮੁਫਤ ਹੈ। ਮੁਫਤ ਦੇ ਟੈਸਟਾਂ ਦੇ ਵਿੱਚ ਸਾਨੂੰ ਨਹੀਂ ਲੱਗਦਾ ਕਿ ਕੋਈ ਹਿਚਕਚਾਹਟ ਜਾਂ ਨਾ ਕਰਾਉਣ ਦੇ ਵਿੱਚ ਕੋਈ ਫਾਇਦਾ ਹੋਏਗਾ, ਸਗੋਂ ਆਪਣਾ ਫਾਇਦਾ, ਪਰਿਵਾਰ ਦੇ ਵਿੱਚ ਬਜ਼ੁਰਗਾਂ ਦਾ ਫਾਇਦਾ, ਬੱਚਿਆਂ ਦਾ ਫਾਇਦਾ, ਆਪਣੇ ਸਾਰੇ ਆਲੇ ਦੁਆਲੇ ਦਾ ਫਾਇਦਾ ਹੁੰਦਾ ਹੈ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਫਵਾਹਾਂ ਵਿੱਚ ਨਾ ਆਓ, ਸਗੋਂ ਸਾਹਮਣੇ ਆ ਕੇ ਟੈਸਟ ਕਰਵਾਓ ਅਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖੋ।